ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਜਮਾਤੇ ਇਸਲਾਮੀਆ ਹਿੰਦ ਵੱਲੋਂ ਰੋਜ਼ੇ ਦੀ ਅਹਿਮੀਅਤ ਬਾਰੇ ਨੁੱਕੜ ਮੀਟਿੰਗਾਂ ਕਰਕੇ ਕਿਲਾ ਰਹਿਮਤ ਗੜ ਵਿਖੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਹਾਂਜੀ ਸਰ, ਇਹ ਮ- ਜਿਹੜੀਆਂ ਨੁੱਕੜ ਮੀਟਿੰਗਾਂ ਕਰੀਆਂ ਜਾਂਦੀਆਂ, ਕਿਸ ਸਿਲ- ਸਿਲਸਿਲੇ 'ਚ ਕਰੀ ਜਾਂਦੀਆਂ ਔਰ ਉਹ ਕਿੱਥੇ ਕਿੱਥੇ ਕਰੀਆਂ ਜਾਣਗੀਆਂ?
ਇਹ ਅਸੀਂ ਨੁੱਕੜ ਮੀਟਿੰਗਾਂ ਜਿਹੜੀਆਂ ਕੀਤੀਆਂ ਨੇ, ਰਮਜ਼ਾਨ ਦਾ ਮਹੀਨਾ ਆਉਣ ਵਾਲਾ ਹੈ, ਉਹਦੇ ਸਿਲਸਿਲੇ ਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਪੂਰੇ ਸ਼ਹਿਰ ਦੇ ਵਿੱਚ, ਤਾਂ ਕਿ ਮਲੇਰਕੋਟਲੇ ਦੇ ਲੋਕਾਂ ਨੂੰ ਥੋੜ੍ਹੀ ਜਿਹੀ ਅਵੇਅਰਨੈਸ ਆ ਜਾਵੇ ਕਿ ਰਮਜ਼ਾਨ ਦੇ ਮਹੀਨੇ ਦੇ ਵਿੱਚ ਅਸੀਂ ਰੋਜ਼ਿਆਂ ਨੂੰ ਕਿਵੇਂ ਗੁਜ਼ਾਰਨਾ ਹੈ, ਕਿਸ ਤਰ੍ਹਾਂ ਉਹਦਾ ਇਹਤਰਾਮ ਕਰਨਾ ਹੈ। ਬਹੁਤ ਸਾਰੇ ਲੋਕ ਦੁਕਾਨਾਂ 'ਤੇ, ਬਾਜ਼ਾਰਾਂ ਦੇ ਵਿੱਚ ਖਾਂਦੇ ਪੀਂਦੇ ਫਿਰਦੇ ਹਨ, ਤਾਂ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਅਗਰ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਬਿਮਾਰ ਹਨ ਜਾਂ ਮੁਸਾਫਿਰ ਹਨ, ਤਾਂ ਉਹ ਘੱਟੋ ਘੱਟ ਪਰਦੇ ਦੇ ਅੰਦਰ ਖਾਣ ਜਾਂ ਘਰਾਂ ਦੇ ਅੰਦਰ ਜਾ ਕੇ ਖਾਣ, ਬਾਜ਼ਾਰਾਂ ਦੇ ਵਿੱਚ ਸੜਕਾਂ 'ਤੇ ਆਮ ਖਾਂਦੇ ਪੀਂਦੇ ਫਿਰ ਨਾ ਫਿਰਨ ਉਹ। ਅਸੀਂ ਇਸ ਕਰਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਲੋਕ ਇਸ ਮਹੀਨੇ ਦਾ ਇਹਤਰਾਮ ਕਰਨ, ਕਿਉਂਕਿ ਇਹ ਮਹੀਨਾ ਬਹੁਤ ਬਰਕਤਾਂ ਵਾਲਾ ਮਹੀਨਾ ਹੈ। ਇਸ ਇਸ ਦੇ ਵਿੱਚ ਅੱਲਾਹ ਤਾਲਾ ਨੇ ਕੁਰਾਨ ਨੂੰ ਕੁਰਾਨ ਜੈਸੀ ਇੱਕ ਅਜ਼ੀਮ ਕਿਤਾਬ ਨਾਜ਼ਿਲ ਕੀਤੀ ਹੈ। ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਉਹ ਲੋਕ ਕੁਰਾਨ ਦੇ ਅਹਿਕਾਮ ਨੂੰ ਮੰਨਣ, ਕੁਰਾਨ ਨੂੰ ਪੜ੍ਹਨ ਔਰ ਇਹਦੇ ਤਰਜਮੇ ਨਾਲ ਇਸ ਨੂੰ ਦੀਆਂ ਸਿੱਖਿਆਵਾਂ ਨੂੰ ਉਹ ਆਪਣੇ ਅੰਦਰ ਜ਼ਿੰਦਗੀ ਦੇ ਵਿੱਚ ਉਹ ਉਤਾਰਨ, ਤਾਂ ਕਿ ਇਹ ਲੋਕਾਂ ਦੀ ਆਸਾਨੀ ਵਾਸਤੇ ਆਇਆ ਹੈ, ਨਾ ਕਿ ਲੋਕਾਂ ਨੂੰ ਮੁਸ਼ਕਿਲਾਂ ਪੈਦਾ ਕਰਨ ਵਾਸਤੇ।
ਹੁਣ ਤੱਕ ਕਿੰਨੀਆਂ ਨੁੱਕੜ ਮੀਟਿੰਗਾਂ ਕਰ ਚੁੱਕੇ ਹੋ ਜਾਂ ਕਿਹੜੇ ਕਿਹੜੇ ਇਲਾਕਿਆਂ 'ਚ ਜਾ ਰਹੇ ਹੋ?
ਅਸੀਂ ਇਹ ਸਿਲਸਿਲਾ ਅੱਜ ਤੋਂ ਹੀ ਸ਼ੁਰੂ ਕੀਤਾ ਹੈ। ਅਸੀਂ ਇਹ ਪੂਰੇ ਸ਼ਹਿਰ ਦੇ ਵਿੱਚ ਇਨਸ਼ਾਅੱਲਾ ਹਰ ਇੱਕ ਚੌਂਕ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ। ਇਹ ਚੱਲੂਗਾ ਇਨਸ਼ਾਅੱਲਾ ਉਨੱਤੀ ਤਰੀਕ ਤੱਕ ਇਹ ਸਿਲਸਿਲਾ ਸਾਡਾ ਚੱਲੂਗਾ।
ਤਕਵਾ ਕੀ ਹੈ? ਹਜ਼ਰਤ ਉਮਰ ਰਜ਼ੀ ਅੱਲਾਹ ਅਨਹੂ ਤੋਂ ਕਿਸੇ ਨੇ ਪੁੱਛਿਆ ਕਿ ਤਕਵਾ ਕੀ ਹੈ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਖਾਰਦਾਰ ਜਾਂ ਜੰਗਲੀ ਝਾੜੀਆਂ ਦੇ ਵਿੱਚੋਂ ਲੰਘੇ ਹੋ? ਤਾਂ ਉਹਨਾਂ ਨੇ ਤਾਂ ਉਸ ਸ਼ਖਸ ਨੇ ਕਿਹਾ ਕਿ ਹਾਂ। ਕਹਿੰਦਾ ਤੁਸੀਂ ਕਿਵੇਂ ਲੰਘਦੇ ਹੋ? ਤਾਂ ਉਸਨੇ ਕਿਹਾ ਕਿ ਮੈਂ ਆਪਣੇ ਕੱਪੜੇ ਨੂੰ, ਆਪਣੇ ਜਿਸਮ ਨੂੰ ਉਸ ਝਾੜੀਆਂ ਤੋਂ ਬਚਾਉਂਦਾ ਹੋਇਆ ਲੰਘਦਾ ਹਾਂ। ਕਹਿੰਦੇ ਬਸ ਇਹੀ ਤਕਵਾ ਹੈ। ਉਹ ਕਹਿੰਦੇ ਉਹ ਕਿਵੇਂ? ਕਹਿੰਦੇ ਜ਼ਿੰਦਗੀ ਇਹਦੀ ਇਹ ਤੁਹਾਨੇ ਆਪਣੀ ਗੁਨਾਹਾਂ ਤੋਂ ਬਚਦੇ ਹੋਏ ਗੁਜ਼ਾਰਨੀ ਹੈ, ਅੱਲਾਹ ਦੇ ਡਰ ਤੋਂ, ਅੱਲਾਹ ਨੇ ਜਿਸ ਚੀਜ਼ ਤੋਂ ਰੋਕਿਆ ਹੈ ਉਸ ਤੋਂ ਡਰਦੇ ਹੋਏ ਆਪਣੀ ਜ਼ਿੰਦਗੀ ਗੁਜ਼ਾਰਨੀ ਹੈ, ਤਾਂ ਇਹੀ ਤਕਵਾ ਹੈ। ਦੋਸਤੋ, ਤਾਂ ਅਸੀਂ ਦੇਖੀਏ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੁਰਾਨ ਹੈ ਨਾ, ਕੀ ਉਹ ਸਾਡੇ ਅੰਦਰ ਤਕਵਾ ਪੈਦਾ ਕਰ ਰਿਹਾ ਹੈ? ਉਹ ਤਕਵਾ ਤਾਂ ਹੀ ਪੈਦਾ ਹੋਵੇਗਾ ਜਦੋਂ ਸਾਨੂੰ ਉਸਦਾ ਮਤਲਬ ਸਮਝ ਆਵੇਗਾ। ਦੋਸਤੋ, ਅੱਲਾਹ ਤਾਲਾ ਦੇ ਨਬੀ ਦੀ ਹਦੀਸ ਹੈ ਕਿ ਰੋਜ਼ਾ ਜਿਹੜਾ ਹੈ ਉਹ ਤੁਹਾਡੇ ਜਿਸਮ ਦੀ ਜ਼ਕਾਤ ਹੈ।
ਜਿਸ ਤਰ੍ਹਾਂ ਅਸੀਂ ਆਪਣੀ ਜ਼ਕਾਤ ਅਦਾ ਕਰਦੇ ਹਾਂ ਮਾਲ ਦੀ ਢਾਈ ਪਰਸੈਂਟ ਹਰ ਸਾਲ, ਜ਼ਿਆਦਾਤਰ ਰੋਜ਼ੇ ਦੇ ਅੰਦਰ ਅਦਾ ਕਰਦੇ ਹਾਂ, ਤਾਂ ਉਸੇ ਤਰ੍ਹਾਂ ਜਿਹੜਾ ਰੋਜ਼ਾ ਹੈ ਉਹ ਜਿਸਮ ਦੀ ਜ਼ਕਾਤ ਹੈ। ਉਹ ਕਿਸ ਤਰ੍ਹਾਂ? ਕਿਉਂਕਿ ਅੱਜ ਬਹੁਤ ਸਾਰੀਆਂ ਰਿਸਰਚਾਂ ਹੋ ਰਹੀਆਂ ਹਨ ਫਾਸਟਿੰਗ ਨੂੰ ਲੈ ਕੇ, ਭੁੱਖੇ ਰਹਿਣ ਤੇ ਲੈ ਕੇ। ਤਾਂ ਇੱਕ ਜਾਪਾਨੀ ਸਾਇੰਸਦਾਨ ਥਾ, ਉਹਨੇ ਉਹਨੇ ਦੋ ਹਜ਼ਾਰ ਸੋਲਾਂ ਵਿੱਚ ਉਸਨੂੰ ਨੋਬਲ ਪੁਰਸਕਾਰ ਮਿਲਿਆ ਸੀ। ਉਹਦਾ ਜੋ ਵਿਸ਼ਾ ਸੀ ਉਹ ਕੈਂਸਰ ਸੀ। ਉਸਨੇ ਦੱਸਿਆ ਕਿ ਜਦੋਂ ਅਸੀਂ ਦਿਨ ਦੇ ਵਿੱਚ ਦਸ ਬਾਰਾਂ ਘੰਟੇ ਭੁੱਖੇ ਰਹਿੰਦੇ ਹਾਂ ਤਾਂ ਸਾਡੇ ਜਿਸਮ ਦੇ ਵਿੱਚ ਸਾਰੇ ਵੀ ਡੈੱਡ ਸੈੱਲ ਹਨ, ਬਿਮਾਰੀਆਂ ਦਾ ਕਾਰਨ ਬਣਦੇ ਹਨ ਉਹ ਸੈੱਲ, ਉਹ ਸਾਰਾ ਸਾਡੀ ਬੋਡੀ ਨੂੰ ਖਾ ਜਾਂਦੀ ਹੈ ਭੁੱਖੀ ਹੋਣ ਦੇ ਕਾਰਨ। ਇਹਨੂੰ ਡੀਟੌਕਸੀਫਾਈ ਜਾਂ ਕਹਿੰਦੇ ਜਾਂ ਪੰਜਾਬੀ ਕਹਿੰਦੇ ਸਫਾਈ ਦਾ ਕੰਮ, ਕਲੀਨਿੰਗ ਦਾ ਕੰਮ ਹੁੰਦਾ ਹੈ। ਤਾਂ ਦੋਸਤੋ, ਇਹ ਕਿੰਨੀ ਵੱਡੀ ਗੱਲ ਹੈ। ਔਰ ਅੱਜ ਕੱਲ੍ਹ ਦੇ ਜੋ ਫਿਟਨੈਸ ਕੋਚ ਹਨ ਉਹ ਸਾਰੇ ਇਸ ਇੰਟਰਮਿਟੈਂਟ ਫਾਸਟਿੰਗ, ਯਾਨੀ ਕੁਝ ਟਾਈਮ ਭੁੱਖਾ ਰਹੋ, ਕੁਝ ਟਾਈਮ ਖਾਓ, ਉਸ ਨੂੰ ਰਿਕਮੈਂਡ ਕਰ ਰਹੇ ਹਨ। ਤਾਂ ਦੋਸਤੋ, ਕੁਰਾਨ ਦੀ ਇੱਕ ਇੱਕ ਗੱਲ ਹੈ ਜਿਸ ਉੱਪਰ ਰਿਸਰਚ ਕਰਕੇ ਲੋਕਾਂ ਨੂੰ ਪਤਾ ਲੱਗਿਆ ਹੈ ਕਿ ਇਸ ਦਾ ਕਿੰਨੇ ਵੱਡੇ ਫਾਇਦੇ ਹਨ। ਤਾਂ ਦੋਸਤੋ, ਤਾਂ ਜ਼ਾਹਰ ਬਾਤ ਹੈ ਇਹ ਬਹੁਤ ਵੱਡੀ ਦਲੀਲ ਹੈ ਕਿ ਉਸ ਮਾਲਿਕ ਦੀ ਇੱਕ ਕਿਤਾਬ ਉਸ ਮਾਲਿਕ ਦੀ ਹੈ ਜਿਸਨੇ ਪੂਰੀ ਸ੍ਰਿਸ਼ਟੀ ਨੂੰ ਰਚਿਆ ਹੈ। ਤਾਂ ਦੋਸਤੋ, ਸਾਨੂੰ ਚਾਹੀਦਾ ਹੈ ਕਿ ਅਸੀਂ ਵੀ ਖੁਦ ਇਸ ਨੂੰ ਪੜ੍ਹੀਏ ਔਰ ਅਸੀਂ ਵੀ ਖੁਦ ਇਸ ਨੂੰ ਪੜ੍ਹੀਏ ਔਰ ਲੋਕਾਂ ਨੂੰ ਵੀ ਇਸ, ਇਸ ਵੱਲ ਪ੍ਰੇਰਿਤ ਕਰੀਏ ਪੜ੍ਹਨ ਵੱਲ, ਕਿਉਂਕਿ ਅੱਲਾਹ ਤਾਲਾ ਕੁਰਾਨ 'ਚ ਕਹਿੰਦਾ ਹੈ ਕਿ ਤੁਹਾਡੇ ਵਿੱਚੋਂ ਕੁਝ ਇੱਕ ਗਰੋਹ ਐਸਾ ਹੋਣਾ ਚਾਹੀਦਾ ਹੈ ਜਿਹੜਾ ਲੋਕਾਂ ਨੂੰ ਬੁਰਾਈਆਂ ਤੋਂ ਰੋਕੇ ਔਰ ਨੇਕੀਆਂ ਵੱਲ ਲੈ ਕੇ ਆਵੇ। ਤਾਂ ਦੋਸਤੋ, ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਸਾਡੇ ਸਿੱਖ ਵੀਰਾਂ ਨੂੰ, ਹਿੰਦੂ ਵੀਰਾਂ ਨੂੰ ਕੁਰਾਨ ਦਾ ਮੁਤਾਲਾ ਕਰਾਈਏ, ਕੁਰਾਨ ਬਾਰੇ ਦੱਸੀਏ, ਇਸਲਾਮ ਬਾਰੇ ਦੱਸੀਏ, ਕਿਉਂਕਿ ਬਹੁਤ ਸਾਰੀਆਂ ਗਲਤ ਫਹਿਮੀਆਂ ਇਸਲਾਮ ਦੇ ਪ੍ਰਤੀ ਫੈਲੀਆਂ ਹੋਈਆਂ ਸਮਾਜ ਦੇ ਵਿੱਚ। ਤਾਂ ਉਹ ਸਾਡੀ ਜ਼ਿੰਮੇਵਾਰੀ ਹੈ। ਤਾਂ ਰੋਜ਼ਾ ਇੱਕ ਟ੍ਰੇਨਿੰਗ ਹੈ ਸਾਡੀ। ਅਸੀਂ ਭੁੱਖੇ ਪਿਆਸੇ ਰਹਿ ਕੇ ਰੋਜ਼ੇ ਨੂੰ ਰੱਖਦੇ ਹਾਂ ਤਾਂ ਸਾਡੇ ਅੰਦਰ ਈਮਾਨ ਦਾ ਲੈਵਲ ਬਹੁਤ ਜ਼ਿਆਦਾ ਹੋ- ਵੱਧਦਾ ਹੈ ਔਰ ਸਾਨੂੰ ਇਹ ਇੱਕ ਟ੍ਰੇਨਿੰਗ ਹੈ, ਗਿਆਰਾਂ ਮਹੀਨੇ ਸਾਨੂੰ ਇਸ ਟ੍ਰੇਨਿੰਗ ਦਾ ਫਾਇਦਾ ਮਿਲਦਾ ਹੈ ਅਗਰ ਅਸੀਂ ਆਪਣੇ ਪੂਰੇ ਜਾਇਜ਼ੇ ਔਰ ਅਹਿਸਾਨ ਨਾਲ ਰੋਜ਼ਾ ਰੱਖਦੇ ਹਾਂ। ਦੋਸਤੋ, ਤਾਂ ਮੈਂ ਆਖਰ ਦੇ ਵਿੱਚ ਆਪਣੇ ਦੁਕਾਨਦਾਰ ਵੀਰਾਂ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ ਰਮਜ਼ਾਨ ਦਾ ਜੋ ਮਹੀਨਾ ਹੈ, ਪਵਿੱਤਰ ਮਹੀਨਾ, ਇਸ ਦੇ ਅੰਦਰ ਜੋ ਭਰਾ ਰੋਜ਼ੇ ਨਹੀਂ ਰੱਖ ਸਕਦੇ, ਕਿਉਂਕਿ ਦੋ ਦੋ ਤਰ੍ਹਾਂ ਦੇ ਲੋਕ ਹਨ ਜਿਹੜੇ ਰੋਜ਼ਾ ਰੱਖਣ ਦੀ ਛੂਟ ਦਿੱਤੀ ਅੱਲਾਹ ਤਾਲਾ ਨੇ, ਇੱਕ ਮੁਸਾਫਿਰ ਹੈ, ਇੱਕ ਬਿਮਾਰ ਹੈ, ਤਾਂ ਉਹ ਆਪਣੇ ਛੁਪ ਛੁਪਾ ਕੇ ਘਰ ਦੇ ਵਿੱਚ ਖਾਣ, ਸ਼ਰੇਆਮ ਦੁਕਾਨ ਦੁਕਾਨ ਤੇ ਜਾਂ ਬਾਹਰ ਬਾਜ਼ਾਰਾਂ ਵਿੱਚ ਨਾ ਖਾਂਦੇ ਫਿਰਨ। ਅਤੇ ਦੁਕਾਨਦਾਰ ਵੀਰਾਂ ਨੂੰ ਇੱਕ ਹੋਰ ਬੇਨਤੀ ਹੈ ਕਿ ਉਹ ਦੁਕਾਨ ਜਿਹੜੇ ਖਾਣ ਪੀਣ ਵਾਲੀ ਚੀਜ਼ਾਂ ਹਨ ਉਹ ਆਪਣੇ ਪਰਦੇ ਅੰਦਰ ਰੱਖਣ, ਢੱਕ ਕੇ ਰੱਖਣ, ਤਾਂ ਜੋ ਲੋਕਾਂ ਦਾ ਰੋਜ਼ਾ ਹੈ ਉਹ ਅੱਛੇ ਤਰੀਕੇ ਨਾਲ ਲੰਘਾਇਆ ਜਾ ਸਕੇ। ਸ਼ੁਕਰੀਆ, ਜਜ਼ਾਕੱਲਾਹ। ਅਸਲਾਮ ਅਲੈਕੁਮ।